ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ fateh। ਸਾਧ ਸੰਗਤ ਜੀ, ਭਾਈ ਮਹੇਸ਼ਾ ਧੰਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵੇਲੇ ਇੱਕ ਪ੍ਰਸਿੱਧ ਤੇ ਪਿਆਰ ਕਰਨ ਵਾਲਾ ਸਿੱਖ ਸੀ। ਸੁਲਤਾਨਪੁਰ ਦੇ ਰਹਿਣ ਵਾਲਾ ਭਾਈ ਮਹੇਸ਼ਾ ਵਪਾਰੀ ਸੀ ਤੇ ਨਾਲ ਸ਼ਾਹੂਕਾਰਾ ਵੀ ਕਰਦਾ ਸੀ। ਉਸ ਦੀ ਗਿਣਤੀ ਧਨੀ ਲੋਕਾਂ ਵਿੱਚ ਹੁੰਦੀ ਸੀ। ਖੱਟੀ ਕਮਾਈ ਚੰਗੀ ਹੋਣ ਕਰਕੇ ਘਰ ਵਿੱਚ ਹਰ ਤਰ੍ਹਾਂ ਦੀ ਚਹਿਲ ਪਹਿਲ ਸੀ, ਖੁੱਲ੍ਹ ਡੁੱਲ ਸੀ ਖਾਣ ਪੀਣ ਦੀ। ਸਮਾਂ ਪਾ ਕੇ ਉਸ ਦੇ ਮਨ ਵਿੱਚ ਵਿਚਾਰ ਆਇਆ ਵੀ ਇੱਥੇ ਤਾਂ ਬਥੇਰਾ ਸੁੱਖ ਭੋਗ ਲਿਆ ਤੇ ਭੋਗ ਰਿਹਾ ਵੀ ਆ, ਕੁਛ ਅਗਲੇ ਜਨਮ ਲਈ ਵੀ ਕਰਨਾ ਚਾਹੀਦਾ। ਇਹ ਜਿਹੜੇ ਧਨ ਪਦਾਰਥਾਂ ਇਹ ਤੇ ਇੱਥੇ ਰਹਿ ਜਾਣੇ ਆ, ਕੁਝ ਖਰਚ ਅੱਗੇ ਲਈ ਵੀ ਲੜ ਬੰਨਣਾ ਚਾਹੀਦਾ। ਮਹੇਸ਼ੇ ਦੇ ਮਨ ਵਿੱਚ ਇਹ ਵਿਚਾਰ ਆਇਆ ਤਾਂ ਉਸ ਨੂੰ ਕਿਸੇ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਦੱਸ ਪਾ ਦਿੱਤੀ। ਉਹ goindwal sahib ਪਹੁੰਚ ਗਿਆ। ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਹੁਕਮ ਸੀ ਕਿ ਜੇ ਕੋਈ ਵੀ ਉਹਨਾਂ ਨੂੰ ਮਿਲਣ ਆਉਂਦਾ ਏ ਜਾਂ ਦਰਸ਼ਨ ਕਰਨ ਆਉਂਦਾ ਏ ਜਾਂ ਦਰਸ਼ਨ ਕਰਨਾ ਚਾਹੁੰਦਾ ਏ, ਉਹ ਪਹਿਲਾਂ ਸੰਗਤ ਪਹਿਲਾਂ ਪੰਗਤ ਵਿੱਚ ਬੈਠ ਕੇ ਲੰਗਰ ਛਕੇ, ਬਾਅਦ ਵਿੱਚ ਮੇਰੇ ਕੋਲ ਆਵੇ। ਮਹੇਸ਼ੇ ਨੇ ਵੀ ਪਹਿਲਾਂ ਲੰਗਰ ਛਕਿਆ ਸਾਧ ਸੰਗਤ ਜੀ ਤੇ ਬਾਅਦ ਵਿੱਚ ਹਜ਼ੂਰ ਦੇ ਹਾਜ਼ਰ ਹੋਇਆ। ਗੁਰੂ ਸਾਹਿਬ ਜੀ ਨੂੰ ਮੱਥਾ ਟੇਕ ਕੇ ਉਹਨਾਂ ਦੇ ਚਰਨਾਂ ਕੋਲ ਬੈਠ ਗਿਆ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਉਸ ਨੂੰ ਪੁੱਛਿਆ, ਸੁਣਾਓ ਮਹੇਸ਼ ਸ਼ਾਹ ਕਿਵੇਂ ਆਉਣਾ ਹੋਇਆ? ਭਾਈ ਮਹੇਸ਼ਾ ਨੇ ਜਵਾਬ ਦਿੱਤਾ, ਸੱਚੇ ਪਾਤਸ਼ਾਹ ਜੀਓ, ਮੇਰੇ ਉੱਤੇ ਮਿਹਰ ਕਰੋ, ਮੈਨੂੰ ਨਾਮ ਦੀ ਦਾਤ ਬਖਸ਼ੋ, ਅਜਿਹੀ ਮਿਹਰ ਕਰੋ ਕਿ ਮੇਰਾ ਅੱਗਾ ਸਵਰ ਜਾਏ, ਇਸ ਜੀਵਨ ਦੇ ਬਾਅਦ ਵਾਲਾ ਸਮਾਂ ਸੌਖਾ ਤੇ ਸੁੱਖ ਵਾਲਾ ਹੋਵੇ। ਤਾਂ ਧੰਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿਣ ਲੱਗੇ, ਮਹੇਸ਼ਿਆ, ਨਾਮ ਦੀ ਕਮਾਈ ਬੜੀ ਔਖੀ ਆ, ਤੈਨੂੰ ਦੁਨੀਆ ਦੇ ਸੁੱਖ ਭੋਗਣ ਦੀ ਆਦਤ ਪਈ ਆ। ਇਸ ਰਾਹੀ ਚੱਲਣ ਵਾਲਿਆਂ ਨੂੰ ਬੜੀਆਂ ਤਕਲੀਫਾਂ ਸਹਿਣੀਆਂ ਪੈਂਦੀਆਂ। ਇਹ ਰਾਹ ਤਾਂ ਖੰਡੇ ਨਾਲੋਂ ਵੀ ਤਿੱਖਾ ਤੇ ਵਾਲ ਨਾਲੋਂ ਵੀ ਨਿੱਕਾ ਵਾ। ਕੀ ਪਤਾ ਤੇਰੇ ਨਾਲ ਕੱਲ੍ਹ ਕੀ ਹੋ ਜਾਵੇ, ਫਿਰ ਤੂੰ ਪਰੇਸ਼ਾਨ ਹੋਵੇਂਗਾ, ਔਖਾ ਹੋਵੇਂਗਾ, ਡੋਲੇਂਗਾ ਤੇ ਪਛਤਾਵੇਂਗਾ ਨਾ, ਨਾ ਇੱਧਰ ਜੋਗਾ ਰਵੇਂਗਾ ਨਾ ਉੱਧਰ ਜੋਗਾ ਰਵੇਂਗਾ। ਚੰਗੀ ਤਰ੍ਹਾਂ ਸੋਚ ਵਿਚਾਰ ਕਰ ਲੈ। ਭਾਈ ਮਹੇਸ਼ਾ ਜੋ ਕਿ ਸੱਚੇ ਮਨੋਂ ਧਾਰ ਕੇ ਆਇਆ ਸੀ ਕਿ ਉਹ ਅੱਜ ਨਾਮਦਾਨ ਜਾਂ ਗੁਰੂ ਸਾਹਿਬ ਦੇ ਦਰਸ਼ਨ ਲੈ ਕੇ ਹੀ ਜਾਵੇਗਾ। ਭਾਈ ਮਹੇਸ਼ਾ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਸੱਚੇ ਪਾਤਸ਼ਾਹ, ਮੈਂ ਪੂਰਾ ਮਨ ਬਣਾ ਕੇ ਆਇਆ, ਮੈਂ ਪੂਰਾ ਸੋਚ ਵਿਚਾਰ ਕਰਕੇ ਆਇਆ, ਆਪ ਜੀ ਮੇਰੇ ਉੱਤੇ ਮਿਹਰ ਕਰੋ, ਮੈਨੂੰ ਰੱਬ ਦੀ ਭਗਤੀ ਦੇ ਰਾਹ ਤੋਰੋ ਤੇ ਇਸ ਉੱਤੇ ਚੱਲਣ ਦਾ ਬਲ ਵੀ ਤੁਸਾਂ ਨੇ ਬਖਸ਼ਣਾ ਏ।
ਰਾਹ ਦੀ ਤਕਲੀਫ ਝੱਲਣ ਦਾ ਬਲ ਵੀ ਤੁਸਾਂ ਨੇ ਬਖਸ਼ਣਾ ਏ। ਉਹ ਸਾਰੇ ਬਲ ਆਪ ਜੀ ਨੇ ਤੇ ਦੇਣੇ ਹਨ। ਮੇਰੇ ਉੱਤੇ ਦਇਆ ਕਰਕੇ ਸੱਚੇ ਨਾਮ ਦਾ ਸੱਚਾ ਧਨ ਬਖਸ਼ੋ, ਫਿਰ ਮੈਨੂੰ ਕੋਈ ਪਰਵਾਹ ਨਹੀਂ ਰਹੇਗੀ, ਮੇਰਾ ਬੇੜਾ ਪਾਰ ਹੋ ਜਾਵੇਗਾ। ਤਾਂ ਗੁਰੂ ਅਮਰਦਾਸ ਜੀ ਨੇ ਕਿਹਾ, ਭਾਈ ਮਹੇਸ਼ੇ, ਨਾਮ ਧਨ ਮਿਲਣ ਬਾਅਦ ਦੁਨੀਆ ਵਾਲਾ ਆਮ ਧਨ ਤੇਥੋਂ ਖੁੱਸ ਗਿਆ ਤਾਂ ਦੁਖੀ ਤਾਂ ਨਹੀਂ ਹੋਵੇਗਾ? ਭਾਈ ਮਹੇਸ਼ਾ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀਓ, ਆਪ ਜੀ ਦੀ ਮਿਹਰ ਹੋ ਗਈ ਤਾਂ ਦੁੱਖ ਕਿਉਂ ਕਰਨਾ ਏ? ਉਂਝ ਵੀ ਦੁਨੀਆ ਦਾ ਧਨ ਤਾਂ ਮੈਂ ਇੱਕ ਦਿਨ ਛੱਡਣਾ ਹੀ ਛੱਡਣਾ ਏ। ਜੇ ਉਹ ਧਨ ਮੈਨੂੰ ਪਹਿਲੋਂ ਛੱਡ ਜਾਊ ਤਾਂ ਕਿਹੜੀ ਵੱਡੀ ਗੱਲ ਏ? ਆਪ ਮੈਨੂੰ ਦਰ ਤੇ ਆਏ ਨੂੰ ਖਾਲੀ ਨਾ ਮੋੜੋ ਜੀ, ਮੇਰੀ ਝੋਲੀ ਸੱਚੇ ਨਾਮ ਧਨ ਨਾਲ ਭਰ ਦਿਓ। ਭਾਈ ਮਹੇਸ਼ੇ ਦਾ ਪੱਕਾ ਇਰਾਦਾ ਵੇਖ ਕੇ ਗੁਰੂ ਸਾਹਿਬ ਜੀ ਨੇ ਉਸ ਦੇ ਸਿਰ ਤੇ ਹੱਥ ਫੇਰਿਆ, ਪਿੱਠ ਤੇ ਥਾਪੜਾ ਦਿੱਤਾ ਤੇ ਉਸ ਨੂੰ ਨਾਮ ਦੀ ਦਾਤ ਬਖਸ਼ ਦਿੱਤੀ। ਇਸ ਦੇ ਨਾਲ ਜਿਵੇਂ ਭਾਈ ਮਹੇਸ਼ੇ ਦੀ ਤੇ ਕਾਇਆ ਹੀ ਪਲਟ ਗਈ। ਉਸ ਦੇ ਅੰਦਰ ਰੋਮ ਰੋਮ ਅਜਿਹਾ ਰਸ ਤੇ ਆਨੰਦ ਭਰ ਗਿਆ ਜਿਹੋ ਜਿਹੇ ਅੱਗੇ ਉਹਨੇ ਕਦੀ ਸੋਚਿਆ ਤੱਕ ਨਹੀਂ ਸੀ, ਨਾ ਮਾਣਿਆ ਸੀ। ਉਸ ਦੇ ਮਨ ਅੰਦਰ ਸ਼ਾਂਤੀ, ਸੁੱਖ ਤੇ ਖੁਸ਼ੀ ਦਾ ਵਾਸ ਹੋ ਗਿਆ ਤੇ ਉਹ ਨਾਮ ਦਾ ਰਸੀਆ ਬਣ ਗਿਆ। ਉਹ ਦਿਨ ਰਾਤ ਨਾਮ ਜਪਦਾ, ਕਿਰਤ ਕਰਦਾ ਤੇ ਵੰਡ ਕੇ ਛਕਣ ਦੇ ਉਪਦੇਸ਼ ਨੂੰ ਕਮਾਉਂਦੇ ਹੋਏ ਸ਼ਾਹੂਕਾਰਾ ਤੇ ਵਪਾਰ ਵੀ ਕਰਦਾ ਰਿਹਾ। ਕੁਝ ਸਮੇਂ ਬਾਅਦ ਵਾਹਿਗੁਰੂ ਜੀ ਦਾ ਹੋਰ ਹੀ ਭਾਣਾ ਵਰਤਣ ਲੱਗ ਪਿਆ। ਸ਼ਾਹੂਕਾਰੇ ਵਿੱਚ ਘਾਟਾ ਪੈਣਾ ਸ਼ੁਰੂ ਹੋ ਗਿਆ। ਦੁਨਿਆਵੀ ਧਨ ਖਤਮ ਹੋਣ ਲੱਗਾ ਤੇ ਗਰੀਬੀ ਸਤਾਉਣ ਲੱਗ ਪਈ। ਦਾਲ ਰੋਟੀ ਦਾ ਮਸਾਂ ਹੀ ਗੁਜ਼ਾਰਾ ਚੱਲਣ ਲੱਗਾ। ਪਰ ਮਹੇਸ਼ਾ ਜਰਾ ਵੀ ਨਾ ਘਾਬਰਿਆ ਤੇ ਨਾ ਹੀ ਡੋਲਿਆ। ਸੁਲਤਾਨਪੁਰ ਦੇ ਲੋਕ ਉਸ ਨੂੰ ਮਖੌਲ ਕਰਨ ਲੱਗ ਪਏ, ਵੇਖੋ ਚੰਗੀ ਸਿੱਖੀ ਧਾਰੀ ਏ, ਚੰਗੀ ਭਗਤੀ ਕਰਨ ਲੱਗਾ ਏ, ਆਪਣੀ ਸਾਰੀ ਕਮਾਈ ਗਵਾ ਬੈਠਾ ਵਾ। ਪਰ ਮਹੇਸ਼ੇ ਨੇ ਇਸ ਠੱਠੇ ਮਖੌਲ ਦਾ ਭੋਰਾ ਵੀ ਦੁੱਖ ਨਾ ਮਨਾਇਆ। ਰਤਾ ਵੀ ਪਰਵਾਹ ਨਾ ਕੀਤੀ ਕਿ ਲੋਕ ਕੀ ਬੋਲ ਰਹੇ ਨੇ। ਉਹ ਕਰਤਾਰ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਦਾ ਤੇ ਆਪਣੇ ਕਾਰ ਵਿਹਾਰ ਕਰਦਾ ਰਹਿੰਦਾ। ਗੁਰੂ ਅਮਰਦਾਸ ਪਾਤਸ਼ਾਹ ਜੀ ਮਹੇਸ਼ੇ ਦਾ ਸਿਦਕ ਤੇ ਭਰੋਸਾ ਦੇਖ ਕੇ ਬੜੇ ਪ੍ਰਸੰਨ ਹੋਏ। ਇੱਕ ਦਿਨ ਜਦੋਂ goindwal sahib ਗੁਰੂ ਜੀ ਦੇ ਦਰਸ਼ਨ ਕਰਨ ਗਿਆ ਤਾਂ ਉਹਨਾਂ ਨੇ ਉਸ ਦੇ ਸਿਰ ਤੇ ਹੱਥ ਫੇਰਿਆ, ਪਿੱਠ ਉੱਤੇ ਥਾਪੀ ਦਿੱਤੀ ਤੇ ਨਾਲ ਕਿਹਾ, ਮਹੇਸ਼ਿਆ, ਆਪਣਾ ਬਚਨ ਪੂਰੀ ਤਰ੍ਹਾਂ ਨਿਭਾਇਆ ਏ। ਤੂੰ ਮਾਇਆ ਦੇ ਜਾਣ ਤੇ ਉਦਾਸ ਅਤੇ ਦੁਖੀ ਨਹੀਂ ਹੋਇਆ। ਸਿੱਖੀ ਇਹੋ ਮੰਗ ਕਰਦੀ ਏ, ਧਨ ਆਵੇ ਤਾਂ ਉਸ ਨੂੰ ਚੰਗੇ ਅਰਥੇ ਲਾਓ, ਪਰ ਆਪਣਾ ਮਨ ਉਸ ਤੋਂ ਉੱਚਾ ਤੇ ਵੱਖਰਾ ਰੱਖੋ। ਹੁਣ ਕਾਰ ਵਿਹਾਰ ਕਰੀ ਚੱਲ, ਕਰਤਾਰ ਦੀ ਮਿਹਰ ਬਣੀ ਰਹੇਗੀ।
ਮਾਇਆ ਫੇਰ ਆਵੇਗੀ। ਹੁਣ ਮਾਇਆ ਤੇਰੇ ਮਨ ਵਿੱਚ ਤੇਰੇ ਮਨ ਵਿੱਚ ਨਸ਼ਾ ਜਾਂ ਹੰਕਾਰ ਨਹੀਂ ਪੈਦਾ ਕਰੇਗੀ। ਤੂੰ ਉਸ ਨੂੰ ਜੋੜਨ ਦੀ ਕੋਸ਼ਿਸ਼ ਨਹੀਂ ਕਰਨੀ, ਤੂੰ ਉਸ ਨੂੰ ਜੋੜਨ ਦੀ ਨਹੀਂ, ਵਰਤੀਂ ਤੇ ਵਰਤਾਵੀਂ। ਸਮਾਂ ਗੁਜ਼ਰਦਾ ਗਿਆ ਤੇ ਸਮਾਂ ਪਾ ਕੇ ਮਹੇਸ਼ਾ ਫਿਰ ਧਨੀ ਹੋ ਗਿਆ। ਉਹ ਨਾਮ ਜਪਦਾ, ਕਿਰਤ ਕਰਦਾ ਤੇ ਵੰਡ ਕੇ ਛਕਦਾ ਸੀ। ਉਸ ਦਾ ਮਨ ਨੀਵਾਂ ਤੇ ਮੱਤ ਉੱਚੀ ਹੋ ਚੁੱਕੀ ਸੀ। ਉਹ ਸਮਝ ਚੁੱਕਿਆ ਸੀ ਕਿ ਦੁਨਿਆਵੀ ਧਨ ਦੀ ਬਜਾਏ ਨਾਮ ਧਨ ਨੂੰ ਪਹਿਲ ਦੇਣੀ ਚਾਹੀਦੀ ਆ ਤੇ ਹਰ ਲੋੜਵੰਦ ਦੀ ਮਦਦ ਲਈ ਤਿਆਰ ਰਹਿਣਾ ਚਾਹੀਦਾ ਵਾ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh.